ਧੰਨ ਵਾਹਿਗੁਰੂ ਜੀਓ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨ। ਮਰਣੇ ਤੇ ਕਿਆ ਡਰਪਨਾ, ਜਬ ਹਾਥ ਸਿੰਧੌਰਾ ਲੀਨ। ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕਉ ਮਰੀਐ ਰੋਏ। ਅਵਗੁਨੀਆਰੇ ਮਾਨਸੈ, ਭਲੋ ਨ ਕਹੈ ਕੋਏ। ਅਵਗੁਨੀਆਰੇ ਮਾਨਸੈ, ਭਲੋ ਨ ਕਹੈ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਭਨਾਂ ਨੂੰ ਆਪਣੀ ਚਰਨ ਸ਼ਰਨ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਨੇ ਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ, Gurbani ਦੇ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਸਰਵਣ ਕੀਤੇ ਹਨ। ਸਤਿਗੁਰੂ ਦੀ ਬਖਸ਼ਿਸ਼ ਮਿਹਰ ਦੇ ਪਾਤਰ ਬਣ ਕੇ ਆਪਾਂ ਸੰਗਤੀ ਰੂਪ ਵਿੱਚ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਆਪਣੀ ਤੁੱਛ ਬੁੱਧੀ ਅਨੁਸਾਰ ਕਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਤਕਰੀਬਨ ਸੱਤਰ ਸ਼ਲੋਕ ਇਹਨਾਂ ਦੀਵਾਨਾਂ ਦੇ ਵਿੱਚ ਵਿਚਾਰੇ ਨੇ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ।
ਭਾਰਤ ਦੇ ਵਿੱਚ ਸਦੀਆਂ ਤੋਂ ਇੱਕ ਰਸਮ ਚੱਲੀ ਆ ਰਹੀ ਸੀ, ਜਿਸ ਨੂੰ ਸਤੀ ਦੀ ਰਸਮ ਕਿਹਾ ਜਾਂਦਾ ਹੈ। ਖਾਸ ਤੌਰ ਦੇ ਉੱਤੇ ਰਾਜਪੂਤਾਨੇ ਦੇ ਵਿੱਚ ਜਿਹੜੀਆਂ ਜੰਗਜੂ ਲੜਾਕੀਆਂ ਜੰਗਾਂ ਯੁੱਧਾਂ ਦੇ ਵਿੱਚ ਰਹਿਣ ਵਾਲੀਆਂ ਰਾਜ ਭਾਗ ਨਾਲ ਸੰਬੰਧ ਰੱਖਣ ਵਾਲੀਆਂ ਧਿਰਾਂ ਨੇ, ਉਹਨਾਂ ਵਿੱਚ ਇਹ ਜ਼ਿਆਦਾ ਪ੍ਰਚਲਿਤ ਹੈ, ਉੱਚੀਆਂ ਸ਼੍ਰੇਣੀਆਂ ਵਿੱਚ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਭਾਰਤ ਦਾ ਸਮਾਜ ਬਰਾਦਰੀਆਂ ਦੇ ਨਾਂ ਦੇ ਉੱਤੇ ਵੰਡਿਆ ਹੋਇਆ ਹੈ। ਉੱਚੀਆਂ ਬਰਾਦਰੀਆਂ ਦੇ ਵਿੱਚ ਇਹ ਰਸਮ ਜ਼ਿਆਦਾ ਪ੍ਰਭਾਵੀ ਰਹੀ ਹੈ। ਜਿਸ ਔਰਤ ਦਾ ਪਤੀ ਚਲਾਣਾ ਕਰ ਜਾਏ, ਉਹਦੀ ਡੈਥ ਹੋ ਜਾਏ, ਪਤਨੀ ਨੂੰ ਬਿਲਕੁਲ ਨਵ ਵਿਆਹੁਤਾ ਲੜਕੀ ਵਾਂਗੂ ਸ਼ਿੰਗਾਰ ਕੇ, ਉਹੋ ਜਿਹੇ ਕੱਪੜੇ ਪਵਾ ਕੇ, ਹਾਰ ਸ਼ਿੰਗਾਰ ਕਰਕੇ ਉਸ ਨੂੰ ਉਹਦੇ ਪਤੀ ਦੇ ਨਾਲ ਚਿਖਾ ਦੇ ਵਿੱਚ ਜਿਉਂਦਿਆਂ ਹੀ ਸਾੜ ਦੇਣ ਦਾ ਰਿਵਾਜ ਸੀ। ਤੇ ਉਹਦੇ ਲਈ ਪੁਜਾਰੀ ਜਾਂ ਪੰਡਤ ਆਉਂਦਾ, ਮੰਤਰ ਆਦਿਕ ਪੜ੍ਹਦਾ, ਫਿਰ ਉਸ ਨੂੰ ਵੀ ਚਿਖਾ ਦੇ ਉੱਤੇ ਬਿਠਾਇਆ ਜਾਂਦਾ। ਉਹ ਆਪਣੇ ਪਤੀ ਦਾ ਸਿਰ ਆਪਣੀ ਗੋਦ ਵਿੱਚ ਰੱਖ ਲੈਂਦੀ, ਪਰ ਚਿਖਾ ਉੱਤੇ ਚੜ੍ਹਨ ਤੋਂ ਪਹਿਲਾਂ ਇੱਕ ਨਾਰੀਅਲ ਜਿਹਦੇ ਉੱਤੇ ਸੰਧੂਰ ਧੂੜਿਆ ਹੁੰਦਾ ਸੀ, ਉਸ ਨੂੰ ਫੜਾਇਆ ਜਾਂਦਾ। ਭਾਵੇਂ ਉਹ ਦਿਲੋਂ ਸਹਿਮਤ ਹੋਵੇ, ਭਾਵੇਂ ਉਹ ਨਾ ਹੋਵੇ, ਕੋਈ ਵਿਰਲੀ ਵਾਂਝੀ ਹੋਏਗੀ ਜਿਹੜੀ ਆਪਣੀ ਖੁਸ਼ੀ ਨਾਲ ਜਾਂ ਕਿਸੇ ਹੋਰ ਕਾਰਨ ਕਰਕੇ ਮਰਨਾ ਪਸੰਦ ਕਰੇਗੀ, ਨਹੀਂ ਤਾਂ ਮੋਸਟਲੀ ਰਸਮ ਦੇ ਨਾਂ ਦੇ ਉੱਤੇ ਵੀ ਚਾਰਾ ਕੋਈ ਨਹੀਂ। ਜਿੰਨੀ ਆਲੇ ਦੁਆਲੇ ਭੀੜ ਹੈ ਉਹਨਾਂ 'ਚ ਸੁਣਨ ਵਾਲਾ ਕੋਈ ਨਹੀਂ। ਰਸਮ ਦੇ ਨਾਂ ਦੇ ਉੱਤੇ ਕਿਸੇ ਨੇ ਨਹੀਂ ਮੰਨਣਾ। ਜਿਹੜੀ ਔਰਤ ਕਹੇਗੀ ਮੈਂ ਸਤੀ ਨਹੀਂ ਹੋਣਾ ਚਾਹੁੰਦੀ, ਉਹਦਾ ਜੀਣਾ ਮੌਤ ਨਾਲੋਂ ਵੀ ਜ਼ਿਆਦਾ ਤਕਲੀਫ ਦੇ ਬਣਾ ਦੇਣਗੇ ਲੋਕ, ਪਰਿਵਾਰ ਦੇ ਲੋਕ, ਸਾਕ ਸੰਬੰਧੀ, ਸਮਾਜ ਦੇ ਲੋਕ। ਉਹਨੂੰ ਕੀ ਕੁਝ ਸਹਿਣਾ ਪੈ ਸਕਦਾ ਹੈ? ਜਾਣੇ ਇੱਕ ਪਾਸੇ ਖੂਹ ਹੈ, ਦੂਜੇ ਪਾਸੇ ਖਾਤਾ ਹੈ, ਕਿਸੇ ਨਾ ਕਿਸੇ ਪਾਸੇ ਉਹਨੂੰ ਡਿੱਗਣਾ ਹੋਏਗਾ। ਇਹੋ ਜਿਹੇ ਸ਼ੋਰ ਸ਼ਰਾਬੇ ਵਿੱਚ ਕੋਈ ਉਹਦੀ ਦਿਲ ਦੀ ਹੂਕ ਸੁਣਨ ਵਾਲਾ ਨਹੀਂ, ਕੋਈ ਉਹਦੀ ਵੇਦਨਾ ਸੁਣਨ ਵਾਲਾ ਨਹੀਂ, ਕੋਈ ਉਹਦੇ ਜ਼ਿੰਦਗੀ ਦੇ ਪ੍ਰਤੀ ਚਾਅ ਸੁਣਨ ਵਾਲਾ ਨਹੀਂ, ਉਹਦੀਆਂ ਮਜਬੂਰੀਆਂ ਨੂੰ ਕੋਈ ਤਰਜੀਹ ਨਹੀਂ, ਬਸ ਇੱਕ ਰਸਮ ਹੈ।
ਕਿ ਇਸ ਦੇ ਪਤੀ ਨੂੰ ਸਵਰਗ ਮਿਲੇਗਾ, ਉਹ ਜਨਮਾਂ ਜਨਮਾਂ ਦਾ ਸਾਥ ਹੋਏਗਾ। ਇਹੋ ਜਿਹੀਆਂ ਗੱਲਾਂ ਬਾਤਾਂ ਦੇ ਵਿੱਚ, ਇਹੋ ਜਿਹੀਆਂ ਵਿਸ਼ਵਾਸਾਂ ਤੇ ਮਨੌਤਾਂ ਦੇ ਵਿੱਚ ਅਣਿਆਈ ਮੌਤ ਉਸ ਨੂੰ ਮਰਨਾ ਪੈਂਦਾ ਰਸਮ ਦੇ ਨਾਂ ਦੇ ਉੱਤੇ। ਫਿਰ ਇਹਦੇ ਨਾਲ ਹੋਰ ਗੱਲਾਂ ਜੁੜ ਜਾਂਦੀਆਂ ਨੇ, ਧਾਰਮਿਕ ਲੋਕ ਆਪਣੀਆਂ ਜੋੜ ਲੈਂਦੇ ਨੇ, ਸਮਾਜਿਕ ਲੋਕ ਆਪਣੀਆਂ, ਫਿਰ ਬਰਾਦਰੀਆਂ ਵਾਲੇ ਆਪਣੀਆਂ, ਫਿਰ ਅਣਖ ਗੈਰਤ ਦੀਆਂ ਖੇਡਾਂ। ਉਹ ਉਹਨੂੰ ਸੰਧੌਰਾ ਕਹਿੰਦੇ ਸਨ, ਜਿਹੜਾ ਸੰਧੂਰ ਵਾਲਾ ਨਾਰੀਅਲ ਉਹਦੇ ਹੱਥ ਵਿੱਚ ਫੜਾਇਆ ਜਾਂਦਾ, ਉਹਨੂੰ ਸੰਧੌਰਾ। ਇਹ ਉਹ ਰਸਮ ਦੇ ਨਾਂ ਦੇ ਉੱਤੇ ਉਹ ਚੀਜ਼ ਉਹ ਆਪਣੇ ਹੱਥਾਂ ਵਿੱਚ ਮਜਬੂਰੀ 'ਚ ਫੜਦੀ ਹੈ, ਪਰ ਇਹ ਕਿਹਾ ਜਾਂਦਾ ਸੀ ਵੀ ਇਹਨੇ ਪ੍ਰਣ ਕਰ ਲਿਆ। ਜਦੋਂ ਇਹਨੇ ਨਾਰੀਅਲ ਨੂੰ ਫੜ ਲਿਆ ਹੱਥ ਵਿੱਚ ਤਾਂ ਸਮਝੋ ਇਹਨੇ ਕਮਿਟਮੈਂਟ ਕਰ ਲਈ ਹੈ ਵੀ ਮੈਂ ਆਪਣੇ ਪਤੀ ਨਾਲ ਸਤੀ ਹੋਣਾ ਲੋਚਦੀ ਹਾਂ। ਇਹਨੂੰ ਕੁਝ ਲੋਕ ਪਤੀ ਦੇ ਪ੍ਰਤੀ ਪਤਨੀ ਦੇ ਪਿਆਰ ਦੀ ਤੱਕੜੀ ਵਿੱਚ ਵੀ ਤੋਲਣ ਲੱਗ ਪਏ। ਹਾਲਾਂਕਿ ਕੋਈ ਪਤੀ ਸਤੀ ਨਹੀਂ ਹੋਇਆ ਪਤਨੀ ਦੇ ਨਾਲ, ਇਹ ਪਿਆਰ ਥੋਪਿਆ ਗਿਆ ਸੀ ਜ਼ਬਰਦਸਤੀ ਨਾਲ ਵੀ ਇੱਕ ਤਾਂ ਨੈਚੁਰਲ ਮਰਿਆ, ਦੂਜੇ ਨੂੰ ਤੁਸੀਂ ਸਮਾਜ ਦੇ ਵਿੱਚ ਰਸਮ ਦੇ ਨਾਂ ਤੇ ਮਾਰਦੇ ਹੋ। ਕਤਲ ਦੇ ਉੱਤੇ ਪਰਦਾ ਪਾ ਲਿਆ ਜਾਂਦਾ ਹੈ, ਭੀੜ ਕਤਲ ਕਰਦੀ ਹੈ ਤੇ ਰਸਮ ਬਣ ਜਾਂਦਾ ਹੈ, ਰਿਵਾਜ ਬਣ ਜਾਂਦਾ ਹੈ। ਉਹ ਚੀਕਾਂ ਮਾਰਦੀ ਹੋਈ ਉਸ ਚਿਖਾ ਦੇ ਵਿੱਚ ਸੜ ਮਰਦੀ। ਮਗਰੋਂ ਉਹਦੇ ਨਾਂ ਤੇ ਨਿੱਕੀ ਜਿਹੀ ਮਮਟੀ, ਨਿੱਕਾ ਜਿਹਾ ਮੰਦਰ ਬਣਾ ਕੇ ਪੂਜਿਆ ਜਾਂਦਾ, ਸਤੀ ਨੂੰ ਔਰਤਾਂ ਪੂਜਣ ਜਾਂਦੀਆਂ। ਉਹ ਐਸਟੈਬਲਿਸ਼ਮੈਂਟ ਹੋ ਜਾਂਦੀ ਉਸ ਚੀਜ਼ ਦੀ, ਸਥਾਪਿਤ ਹੋ ਜਾਂਦੀ। ਮਗਰੋਂ ਰਾਹ ਪੱਧਰਾ ਸੀ, ਪਹਿਲੀ ਸਤੀ ਦਾ ਮੰਦਰ ਬਣਿਆ, ਮਗਰ ਹੋਰ ਸਤੀ ਹੋਣਗੀਆਂ। ਇਵੇਂ ਬਲ ਮਿਲਦਾ ਕਿਸੇ ਰਸਮ ਨੂੰ, ਤੁਸੀਂ ਉਹਨੂੰ ਦੁਹਰਾਉਂਦੇ ਜਾਓ ਦੁਹਰਾਉਂਦੇ ਜਾਓ ਤੇ ਰਿਵਾਜ ਬਣ ਜਾਂਦਾ ਹੈ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਦੇ ਕੋਲ ਅਕਬਰ ਗੋਇੰਦਵਾਲ ਵਿਖੇ ਮਹਾਰਾਜ ਦੇ ਦੀਦਾਰ ਕਰਨ ਆਇਆ, ਗੁਰੂ ਪਾਤਸ਼ਾਹ ਜੀ ਦੇ ਲੰਗਰ ਵਿੱਚ ਉਸਨੇ ਪ੍ਰਸ਼ਾਦ ਛਕਿਆ। ਬੜਾ ਭਾਈਚਾਰਕ ਮਾਹੌਲ ਸਾਂਝੀਵਾਲਤਾ ਦਾ ਸੁਨੇਹਾ ਗੁਰੂਦੇਵ ਸੰਸਾਰ ਨੂੰ ਬਖਸ਼ ਰਹੇ ਸਨ। ਫਿਰ ਉਸਨੇ ਮਹਾਰਾਜ ਦੀ ਸੋਹਬਤ ਸੰਗਤ ਦਰਬਾਰ ਦੀ ਹਾਜ਼ਰੀ ਭਰੀ। ਮਹਾਰਾਜ ਦੇ ਨਾਲ ਵਾਰਤਾਲਾਪ ਹੋਏ ਤੇ ਉਹ ਬੜਾ ਪ੍ਰਸੰਨ ਹੋਇਆ। ਖੁਸ਼ ਹੋ ਕੇ ਉਸਨੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਿਨੈ ਕੀਤੀ, ਪੇਸ਼ਕਸ਼ ਕੀਤੀ ਕਿ ਮੈਂ ਤੁਹਾਡੇ ਇਸ ਲੰਗਰ ਦੇ ਨਾਮ ਦੇ ਨਾਲ ਜਾਗੀਰ ਲਾਉਣਾ ਚਾਹੁੰਦਾ। ਜਾਗੀਰ ਦਾ ਮਤਲਬ ਹੁੰਦਾ ਇੱਕ ਖੇਤਰ, ਇੱਕ ਏਰੀਆ ਜਿਹਦਾ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਣਾ ਹੈ। ਉਹਦਾ ਪਟਾ ਸਰਕਾਰ ਆਪਣੇ ਤੌਰ ਦੇ ਉੱਤੇ ਕਿਸੇ ਦੇ ਨਾਮ ਜੇ ਲਿਖ ਦੇਵੇ ਤਾਂ ਉਹਦਾ ਜਿਹੜਾ ਟੈਕਸ ਹੈ ਉਹ ਉਹਨੂੰ ਮਿਲੇਗਾ ਜਿਹਦੇ ਨਾਂ ਦੇ ਉੱਤੇ ਪਟਾ ਲਿਖਿਆ ਗਿਆ। ਉਹ ਟੈਕਸ ਦੇ ਪੈਸੇ ਦੇ ਨਾਲ ਜੋ ਚਾਹੇ ਸੋ ਕਰ ਸਕਦਾ ਹੈ। ਉਹਨੂੰ ਜਾਗੀਰ ਦੇਣਾ ਕਹਿੰਦੇ ਸਨ।
ਔਰ ਸਾਲਾਨਾ ਜਗੀਰ ਜਿੰਨੀ ਉਸ ਇਲਾਕੇ ਦੀ ਇਕੱਠੀ ਹੋਏਗੀ, ਉਹ ਸਾਰੀ ਦੀ ਸਾਰੀ, ਜਿੰਨਾ ਟੈਕਸ ਇਕੱਠਾ ਹੋਏਗਾ ਉਸ ਜਗੀਰ ਦਾ, ਉਹ ਸਾਰੇ ਦਾ ਸਾਰਾ ਜਿਹਦੇ ਨਾਂ 'ਤੇ ਪਟਾ ਹੈ ਉਹਨੂੰ ਜਾਏਗਾ। ਅਕਬਰ ਨੇ ਕਿਹਾ, ਮਹਾਰਾਜ ਮੈਂ ਤੁਹਾਡੇ ਲੰਗਰ ਦੇ ਨਾਮ ਜਾਗੀਰ ਲਾਉਣਾ ਚਾਹੁੰਦਾ। ਸਤਿਗੁਰੂ ਮਹਾਰਾਜ ਨੇ ਬੜੀ ਨਿਮਰਤਾ ਨਾਲ ਮਨਾਹੀ ਕੀਤੀ, ਆਖਿਆ ਅਸੀਂ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦੇ, ਪਰ ਤੁਸੀਂ ਇਸ ਗੱਲ ਨੂੰ ਸਮਝੋ ਵੀ ਇਹ ਲੰਗਰ ਜਾਗੀਰਾਂ ਨਾਲ ਨਹੀਂ, ਭਾਵਨਾ, ਸਮਰਪਣ ਭਾਵ ਤੇ ਸੇਵਾ ਨਾਲ ਚੱਲਦੇ ਨੇ। ਇਹਦੇ ਵਿੱਚ ਹਰ ਕੋਈ ਆਪਣਾ ਜਿੰਨਾ ਜਿੰਨਾ ਵੀ ਉਹ ਸਰਦਾ ਬਣਦਾ ਯੋਗਦਾਨ ਪਾਉਂਦਾ ਹੈ। ਇਹਨੂੰ ਅਮੀਰਾਂ ਦੇ ਹਵਾਲੇ ਨਹੀਂ ਕੀਤਾ ਜਾ ਸਕਦਾ, ਔਰ ਰਾਜਿਆਂ ਮਹਾਰਾਜਿਆਂ ਦੇ ਤਾਂ ਬਿਲਕੁਲ ਵੀ ਨਹੀਂ। ਖੈਰ ਉਹ ਇੱਕ ਵੱਖਰਾ ਟੌਪਿਕ ਹੈ, ਵੱਖਰਾ ਵਿਸ਼ਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਦੋ ਬਚਨ ਅਕਬਰ ਨੂੰ ਕਹੇ ਵੀ ਜੇ ਤੁਸੀਂ ਕੁਝ ਕਰਨਾ ਲੋਚਦੇ ਹੋ, ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਤਾਂ ਹੋ ਸਕੇ ਤਾਂ ਸਾਡੇ ਦੋ ਬਚਨ ਮੰਨੋ। ਪਹਿਲਾ ਬਚਨ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਨੇ ਜੋ ਕਿਹਾ ਉਹ ਸੀ ਕਿ ਸਤੀ ਦੀ ਰਸਮ ਦੇ ਉੱਤੇ ਪਾਬੰਦੀ ਲਾਓ, ਇਹ ਨਹੀਂ ਹੋਣਾ ਚਾਹੀਦਾ। ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ, ਸਤੀਆਂ ਇਹ ਨਾ ਆਖੀਆਂ ਜੇ ਮੜਿਆਂ ਲੱਗ ਜਲਨ, ਭੀ ਸੋ ਸਤੀਆਂ ਜਾਣੀਆਂ ਜੇ ਬਿਰਹੇ ਚੋਟ ਮਰਨ। ਮਹਾਰਾਜ ਨੇ ਆਖਿਆ ਕਿਸੇ ਦਾ ਵਿਛੋੜਾ ਮਹਿਸੂਸ ਕਰਨਾ, ਤੇ ਵਿਛੋੜਾ ਉਹੀ ਮਹਿਸੂਸ ਕਰਦਾ ਜਿਹਦੀ ਨੇੜਤਾ ਹੋਏਗੀ। ਰਿਸ਼ਤਾ ਮਜ਼ਬੂਤ ਹੋਏਗਾ ਤਾਂ ਹੀ ਵਿਛੋੜਾ ਮਹਿਸੂਸ ਹੋਏਗਾ ਨਾ। ਜੇ ਰਿਸ਼ਤਾ ਮਜ਼ਬੂਤ ਨਹੀਂ ਤੇ ਵਿਛੋੜਾ ਵੀ ਮਹਿਸੂਸ ਨਹੀਂ ਹੋਏਗਾ। ਮਹਾਰਾਜ ਨੇ ਆਖਿਆ ਰਿਸ਼ਤੇ ਦੀ ਮਜ਼ਬੂਤੀ ਰੱਖਣਾ ਹੀ ਅਸਲ ਸਤੀ ਹੋਣਾ ਹੈ। ਉਹਨਾਂ ਨੂੰ ਸਤੀਆਂ ਨਹੀਂ ਕਿਹਾ ਜਾ ਸਕਦਾ ਜਿਹੜਾ ਮੜੀਆਂ ਦੇ ਵਿੱਚ ਜ਼ਬਰਦਸਤੀ ਸਾੜ ਦਿੱਤੀਆਂ ਜਾਂਦੀਆਂ ਨੇ ਜਾਂ ਸੜ ਜਾਂਦੀਆਂ ਨੇ, ਉਹ ਕੋਈ ਸਤੀ ਹੋਣਾ ਨਹੀਂ, ਉਹ ਤਾਂ ਧੱਕਾ ਹੈ, ਕਤਲ ਹੈ, ਪਾਪ ਹੈ, ਗੁਨਾਹ ਹੈ। ਸਤੀ ਹੋਣਾ ਰਿਸ਼ਤੇ ਨੂੰ ਮਜ਼ਬੂਤ ਕਰਨਾ ਤਾਂ ਕਿ ਜਦੋਂ ਵਖਰੇਵਾਂ ਵੀ ਪੈ ਜਾਏ ਕਿਸੇ ਕਾਰਨ ਤਾਂ ਤੁਹਾਨੂੰ ਆਪਣੀ ਸਾਂਝ ਚੇਤੇ ਆਏ, ਤੁਹਾਨੂੰ ਆਪਣਾ ਵਿਯੋਗ ਚੇਤੇ ਆਏ ਤੇ ਤੁਸੀਂ ਕੁਰਾਹੇ ਨਾ ਪਵੋ। ਤੁਸੀਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਹਿਰਦਾ ਕਰਕੇ, ਮਨ ਕਰਕੇ, ਦਿਲ ਕਰਕੇ ਮਹਿਸੂਸ ਕਰੋ। ਇਹ ਡੈਫੀਨੇਸ਼ਨ ਮਹਾਰਾਜ ਨੇ ਸਤੀ ਦੀ ਦਿੱਤੀ। ਸਤਿਗੁਰੂ ਮਹਾਰਾਜ ਨੂੰ ਅਕਬਰ ਨੇ ਵਾਅਦਾ, ਹਾਲਾਂਕਿ ਉਹਦੇ ਰਾਜਪੂਤਾਨੇ ਦੇ ਨਾਲ ਰਿਸ਼ਤੇ ਨਾਤੇ ਸਨ ਬੜੇ ਗਹਿਰੇ ਅਕਬਰ ਦੇ, ਪਰ ਮਹਾਰਾਜ ਨੇ ਮੰਗ ਇਹ ਰੱਖੀ ਵੀ ਤੁਸੀਂ ਜੇ ਕਰਨਾ ਚਾਹੁੰਦੇ ਹੋ ਤੇ ਇਹ ਕਰੋ, ਇਹ ਤੁਹਾਡੇ ਵੱਸ 'ਚ ਹੈ, ਇਖਤਿਆਰ 'ਚ ਹੈ, ਤੁਸੀਂ ਬਾਦਸ਼ਾਹ ਹੋ, ਤੁਹਾਡੀ ਜ਼ੁਬਾਨ ਦਾ ਨਿਕਲਿਆ ਬੋਲ ਕਿੰਨੇ ਲੋਕਾਂ ਦੀ ਜਾਨ ਬਚਾ ਸਕਦਾ ਹੈ, ਕਾਨੂੰਨ ਬਣਾਓ।
ਖਿਮਾ ਕਰਨਾ, ਮੈਂ ਇੱਕ ਬਚਨ ਸਾਂਝਾ ਕਰਦਾ। ਠੀਕ ਹੈ, ਸੇਵਾ ਕੋਈ ਵੀ ਕਰ ਸਕਦਾ ਹੈ ਤੇ ਕਰਨੀ ਵੀ ਚਾਹੀਦੀ ਹੈ, ਪਰ ਤੁਸੀਂ ਵੇਖਦੇ ਨਹੀਂ ਰਾਜਨੀਤਿਕ ਬੰਦੇ ਜਦੋਂ ਧਰਮ ਸਥਾਨ ਤੇ ਆਉਣਗੇ, ਜੋੜੇ ਝਾੜਨਗੇ, ਭਾਂਡੇ ਮਾਂਜਣਗੇ, ਮਾਂਜਣੇ ਚਾਹੀਦੇ ਨੇ, ਮਨਾਹੀ ਨਹੀਂ, ਫੋਟੋਆਂ ਖਿਚਾਉਣਗੇ, ਸਾਨੂੰ ਲੋਕਾਂ ਨੂੰ ਲੱਗਣ ਲੱਗ ਜਾਂਦਾ ਕਿੱਡਾ ਧਾਰਮਿਕ ਬੰਦਾ, ਕਿੰਨੀ ਸੇਵਾ ਭਾਵਨਾ, ਕਿੰਨਾ ਚੰਗਾ ਹੋਵੇ ਜੇ ਉਹ ਇਹ ਸੇਵਾ ਕਰਦਿਆਂ ਕਰਦਿਆਂ ਇਹ ਮਹਿਸੂਸ ਕਰਕੇ ਜਾਵੇ ਕਿ ਇੱਕ ਸੇਵਾ ਰੱਬ ਨੇ ਮੈਨੂੰ ਹੋਰ ਦਿੱਤੀ ਹੈ, ਮੇਰੀ ਕਲਮ ਦੀ ਤਾਕਤ, ਮੈਂ ਚਾਹਾਂ ਤੇ ਲੋਕ ਹਿੱਤ ਵਿੱਚ ਇਹੋ ਜਿਹੇ ਫੈਸਲੇ ਕਰ ਸਕਦਾ ਵੀ ਰੁਲਦੇ ਹੋਏ ਲੋਕ ਜਿਹੜੇ ਨੇ ਉਹ ਰੁਲਣ ਤੋਂ ਬਚ ਜਾਣ, ਤਕਲੀਫ ਵਿੱਚ ਪਏ ਹੋਏ ਲੋਕ, ਬੇਕਾਨੂੰਨੀਆਂ ਦੀ ਮਾਰ ਝੱਲ ਰਹੇ ਲੋਕ, ਤਕੜਿਆਂ ਦੀ ਚੱਕੀ 'ਚ ਪਿਸ ਰਹੇ ਲੋਕ, ਹੱਕਾਂ ਨੂੰ ਉਡੀਕ ਰਹੇ ਲੋਕ, ਜੇ ਕਿਤੇ ਮੇਰੀ ਤਾਕਤ ਦਾ ਸਦਕਾ ਅੱਜ ਜਿਹੜੀ ਪਾਵਰ ਮੇਰੇ ਕੋਲ ਹੈ, ਜੇ ਉਹਦੇ ਸਦਕਾ ਉਹਨਾਂ ਨੂੰ ਕਿਤੇ ਠੰਡੀ ਹਵਾ ਦਾ ਬੁੱਲਾ ਮਿਲਦਾ ਹੈ, ਕਿੱਡੀ ਵੱਡੀ ਸੇਵਾ ਹੁੰਦੀ ਹੈ। ਪਰ ਕਿਉਂਕਿ ਉਹਨਾਂ ਨੇ ਸਾਡੇ ਵਰਗਿਆਂ ਦੀਆਂ ਅੱਖਾਂ 'ਤੇ ਪੱਟੀਆਂ ਬੰਨ੍ਹਣੀਆਂ ਹੁੰਦੀਆਂ ਨੇ, ਐਸ ਮਜ਼ਾਰ 'ਤੇ ਚਲੇ ਗਏ, ਉਸ ਗੁਰਦੁਆਰੇ ਚਲੇ ਗਏ, ਉਸ ਚਰਚ ਚਲੇ ਗਏ, ਉਸ ਮਸੀਤੇ ਚਲੇ ਗਏ, ਫਲਾਣੇ ਜਗਰਾਤੇ 'ਚ ਚਲੇ ਗਏ, ਉਹ ਇਹੋ ਕੁਝ ਕਰਦੇ ਹੀ ਟਾਈਮ ਕੱਢ ਦਿੰਦੇ ਨੇ। ਸਾਨੂੰ ਲੱਗਦਾ ਕਿੰਨੇ ਧਾਰਮਿਕ ਬੰਦੇ ਨੇ, ਜਿਹੜੀ ਡਿਊਟੀ ਉਹਨਾਂ ਨੂੰ ਦਿੱਤੀ ਉਹ ਨਹੀਂ ਉਹ ਕਰਦੇ, ਉਹ ਕੰਮ ਨਹੀਂ ਕਰਦੇ। ਮਹਾਰਾਜ ਨੇ ਜਗੀਰ ਨਹੀਂ ਲਈ ਲੰਗਰ ਵਾਸਤੇ, ਆਖਿਆ ਸਤੀ ਪ੍ਰਥਾ ਨੂੰ ਰੋਕੋ। ਤੇ ਦੂਜਾ ਬਚਨ ਮਹਾਰਾਜ, ਉਸ ਸਮੇਂ ਔੜ ਲੱਗੀ ਸੀ ਪੰਜਾਬ ਵਿੱਚ, ਔੜ ਲੱਗਦੀ ਸੀ ਜਦੋਂ ਮੀਂਹ ਨਹੀਂ ਸੀ ਪੈਂਦਾ ਤੇ ਫਸਲ ਵੀ ਨਹੀਂ ਸੀ ਚੱਜ ਨਾਲ ਹੁੰਦੀ। ਫਸਲ ਨਾ ਹੋਵੇ ਤੇ ਕਿਸਾਨ ਲਗਾਨ ਕਿੱਥੋਂ ਦੇਵੇ, ਟੈਕਸ ਕਿੱਥੋਂ ਦੇਵੇ। ਮਹਾਰਾਜ ਨੇ ਦੂਜੀ ਮੰਗ ਇਹ ਰੱਖੀ ਵੀ ਇਸ ਸਾਲ ਮੀਂਹ ਨਹੀਂ ਪਿਆ, ਔੜ ਲੱਗੀ ਰਹੀ ਏ, ਫਸਲ ਹੋਈ ਨਹੀਂ, ਇਸ ਕਰਕੇ ਚੰਗਾ ਹੋਵੇ ਜੇ ਤੁਸੀਂ ਇਸ ਸਾਲ ਦਾ ਟੈਕਸ ਮਾਲੀਆ ਜਿਹੜਾ ਉਹ ਉਗਰਾਹੁਣਾ ਹੈ ਉਹ ਮਾਫ ਕਰ ਦਿਓ। ਹਜ਼ੂਰ ਦੇ ਇੱਕ ਬਚਨ ਨਾਲ ਕਿੰਨੇ ਘਰਾਂ 'ਚ ਪ੍ਰਸ਼ਾਦਾ ਪੱਕਿਆ ਸਾਲ ਭਰ, ਉਹ ਟੈਕਸ ਸੱਚਮੁੱਚ ਹੀ ਮਾਫ ਹੋਇਆ, ਇਤਿਹਾਸਕਾਰ ਕਹਿੰਦੇ ਨੇ। ਸਤਿਗੁਰੂ ਮਹਾਰਾਜ ਦਾ ਕੋਈ ਵੀ ਫੈਸਲਾ ਨਿੱਜ ਲਈ ਨਹੀਂ, ਮਨੁੱਖਤਾ ਲਈ, ਦੁਨੀਆ ਲਈ, ਸੰਸਾਰ ਲਈ। ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਵੀ ਰਾਜਿਆਂ ਨਾਲ ਸੰਬੰਧ ਰਹੇ, ਨੇੜ ਤਾਂ ਰਾਜੇ ਆਉਂਦੇ ਰਹੇ, ਰਾਜਿਆਂ ਨੂੰ ਮਹਾਰਾਜ ਮਿਲਦੇ ਰਹੇ, ਪਰ ਮਹਾਰਾਜ ਨੇ ਆਪਣੇ ਨਿੱਜ ਖਾਤਰ ਨਾ ਕਦੇ ਕੁਝ ਮੰਗਿਆ, ਨਾ ਕਿਸੇ ਅਸੂਲ ਨਾਲ ਸਮਝੌਤਾ ਕੀਤਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜੁਗਤ ਸੰਸਾਰ ਨੂੰ ਦਿੱਤੀ। ਹੁਣ ਉੱਥੇ ਸਤੀ ਪ੍ਰਥਾ ਦੀ ਜਿਹੜੀ ਖੇਡ ਹੈ, ਹਾਲਾਂਕਿ ਇਹਦੇ ਵਿਰੁੱਧ ਬਾਅਦ ਵਿੱਚ ਸਖਤ ਕਾਨੂੰਨ ਜਿਹੜਾ ਹੈ, ਸਜ਼ਾਵਾਂ ਵਾਲਾ ਕਾਨੂੰਨ, ਉਹ ਅੰਗਰੇਜ਼ਾਂ ਨੇ ਆ ਕੇ ਬਣਾਇਆ, ਪਰ ਗੁਰੂ ਨਾਨਕ ਦਾ ਘਰ ਹੈ ਜਿਸ ਨੇ ਸਭ ਤੋਂ ਪਹਿਲਾਂ ਇਸ ਕੁਰੀਤੀ ਦੇ ਵਿਰੁੱਧ ਆਵਾਜ਼ ਚੁੱਕੀ। ਭਾਰਤ ਵਿੱਚ ਕੋਈ ਸਾਧੂ ਨਹੀਂ ਬੋਲਿਆ, ਕੋਈ ਧਾਰਮਿਕ ਆਤਮਾ ਨਹੀਂ ਬੋਲੀ, ਕਿਸੇ ਮਜ਼ਹਬੀ ਅਦਾਰੇ ਵੱਲੋਂ ਇਸ ਖਿਲਾਫ ਰੌਲਾ ਨਹੀਂ ਪਿਆ। ਗੁਰੂ ਪਾਤਸ਼ਾਹ ਮਹਾਰਾਜ ਨੇ ਮਨੁੱਖ ਨੂੰ ਉਹਦੀ ਜ਼ਿੰਦਗੀ ਦਾ ਹੱਕ ਅਦਾ ਕੀਤਾ ਹੈ ਸਹੀ ਅਰਥਾਂ ਵਿੱਚ। ਕਬੀਰ ਜੀ ਦਾ ਇਹ ਪਾਵਨ ਸ਼ਲੋਕ ਹੈ। ਕਬੀਰ ਜੀ ਮਹਾਰਾਜ ਕਾਂਸ਼ੀ ਦੇ ਰਹਿਣ ਵਾਲੇ ਸਨ ਤੇ ਇਸ ਇਲਾਕੇ ਦੇ ਵਿੱਚ ਤਾਂ ਬ੍ਰਾਹਮਣੀ ਕਰਮਕਾਂਡਾਂ ਦਾ ਬੇਹੱਦ ਜ਼ਿਆਦਾ ਵਰਤਾਰਾ ਤੇ ਜ਼ੋਰ ਰਿਹਾ, ਅੱਜ ਵੀ ਹੈ। ਕਬੀਰ ਜੀ ਮਹਾਰਾਜ ਨੇ ਇਹ ਉਦਾਹਰਣ ਦਿੱਤੀ ਹੈ। ਕਹਿੰਦੇ ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ। ਮਰਨ ਤੋਂ ਡਰ ਕਾਹਦਾ ਜਦੋਂ ਹੱਥ 'ਚ ਸੰਧੌਰਾ ਫੜ ਲਿਆ ਹੋਵੇ, ਨਾਰੀਅਲ ਦੇ ਉੱਤੇ ਧੂੜਿਆ ਹੋਇਆ ਸੰਧੂਰ, ਉਹ ਚੀਜ਼ ਆ। ਭਾਵ ਜਦੋਂ ਕਮਿਟਮੈਂਟ ਕਰ ਲਈ, ਸੰਧੌਰੇ ਦਾ ਅਰਥ ਇੱਥੇ ਕਮਿਟਮੈਂਟ। ਮੈਂ ਇਸ ਸ਼ਬਦ ਦਾ ਪਿਛੋਕੜ ਤੁਹਾਡੇ ਨਾਲ ਸਾਂਝਾ ਕੀਤਾ। ਜਦੋਂ ਤੁਸੀਂ ਕਮਿਟਮੈਂਟ ਹੀ ਕਰ ਲਈ, ਵਾਅਦਾ ਹੀ ਕਰ ਲਿਆ, ਜਾਂ ਤਾਂ ਤੁਸੀਂ ਕਮਿਟਮੈਂਟ ਕਰੋ ਨਾ, ਵਾਅਦਾ ਕਰੋ ਨਾ, ਜੇ ਕਰ ਲਿਆ ਤੇ ਉਹਨੂੰ ਤੋੜ ਚੜ੍ਹਾ ਦਿਓ, ਭਾਵੇਂ ਜਾਨ ਲੱਗ ਜਾਏ। ਬਚਨ ਕੀਤਾ ਤੇ ਪੂਰਾ ਕਰੋ। ਪਹਿਲੀ ਗੱਲ ਕਰੋ ਨਾ, ਆਪਣੇ ਪਰ ਤੋਲੋ ਪਹਿਲਾਂ ਵੀ ਮੈਂ ਇਸ ਯੋਗ ਹਾਂ ਕਿ ਨਹੀਂ ਹਾਂ। ਜੇ ਤੁਸੀਂ ਵਾਅਦਾ ਕਰ ਲਿਆ, ਕਮਿਟਮੈਂਟ ਕਰ ਲਈ ਹੈ, ਬਚਨ ਕਰ ਲਿਆ, ਫਿਰ ਉਹਨੂੰ ਪਾਲਣ ਦੇ ਉੱਤੇ ਆਪਣੀ ਜ਼ਿੰਦਗੀ ਲਾ ਦਿਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਚਨ ਹੀ ਕੀਤਾ ਵੀ ਤੁਹਾਡੇ ਵੱਲ ਆਉਂਦੀ ਮੁਸੀਬਤ ਅਸੀਂ ਆਪਣੇ ਤੇ ਪਹਿਲਾਂ ਝੱਲਾਂਗੇ, ਬਾਕੀ ਕਰਤਾ ਜਾਣੇ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਂਹ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਐ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਬਚਨ ਲਈ, ਕਮਿਟਮੈਂਟ ਲਈ ਜੋ ਵਾਅਦਾ ਕੀਤਾ ਹੈ ਕਿ ਮੈਂ ਇਸ ਜ਼ੁਲਮ ਦੇ ਅੱਗੇ ਸਭ ਤੋਂ ਆਗੂ ਬਣ ਕੇ, ਅਗਵਾਈ ਕਰਕੇ ਇਸ ਜ਼ੁਲਮ ਦੀ ਖਿਲਾਫਤ ਕਰਦਾ। ਸੀਸ ਕੁਰਬਾਨ ਕੀਤਾ ਮਹਾਰਾਜ ਨੇ, ਜੋ ਬਚਨ ਸੀ ਉਹ ਪੂਰਾ ਕੀਤਾ ਅਸੂਲ ਦੀ ਖਾਤਰ, ਜ਼ੁਲਮ ਦੇ ਵਿਰੁੱਧ ਵਿੱਚ ਮਜ਼ਲੂਮਾਂ ਦੀ ਢਾਲ ਬਣ ਕੇ। ਕਬੀਰ ਜੀ ਮਹਾਰਾਜ ਇਹ ਬਚਨ ਕਿਹੜੀ ਸੈਂਸ, ਕਿਹੜੇ ਸੰਦਰਭ ਵਿੱਚ ਵਰਤ ਰਹੇ ਨੇ, ਇਸ ਨੂੰ ਸਮਝਣ ਦੀ ਲੋੜ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਐਸੀ ਹੋਏ ਭਰੀ, ਕਹਿੰਦੇ ਮੇਰੇ ਜੀਵਨ 'ਚ ਨਾ ਅਜਬ ਖੇਡ ਬਣ ਗਈ ਹੈ।
ਬੜਾ ਆਨੰਦਮਈ ਮੇਰੀ ਮਾਨਸਿਕ ਅਵਸਥਾ, ਆਤਮਿਕ ਅਵਸਥਾ ਬਣ ਗਈ ਹੈ। ਮਨ ਕੋ ਭਾਵਤ ਕੀਨ, ਮਨ ਹੁਣ ਮਨ ਨੂੰ ਇਹ ਗੱਲ ਭਾ ਗਈ, ਮਨ ਨੂੰ ਬੜੀ ਚੰਗੀ ਲੱਗੀ ਹੈ। ਤੇ ਮੇਰੇ ਅੰਦਰ ਹੁਣ ਡਰ ਨਹੀਂ, ਖੌਫ ਨਹੀਂ, ਨਾ ਮੇਰੇ ਅੰਦਰ ਕੋਈ ਡਰ ਹੈ, ਨਾ ਖੌਫ ਹੈ, ਨਾ ਝਿਜਕ ਹੈ, ਨਾ ਹੀ ਕੋਈ ਜੱਕੋ ਤੱਕੇ ਵਾਲੀ ਅਵਸਥਾ ਹੈ ਵੀ ਮੈਂ ਕਾਰਜ ਕਰਾਂ ਕਿ ਨਾ ਕਰਾਂ, ਜਾਂ ਕੋਈ ਡਰ ਹੁੰਦਾ ਹੈ ਬੰਦੇ ਦੇ ਅੰਦਰ, ਜਾਂ ਕੋਈ ਝਿਜਕ ਹੁੰਦੀ ਹੈ, ਜਾਂ ਲੋਕ ਲਾਜ, ਇਹ ਸਾਰੀਆਂ ਚੀਜ਼ਾਂ ਮੇਰੇ ਅੰਦਰੋਂ ਖਤਮ ਹੋ ਗਈਆਂ। ਤੇ ਮਨ ਬੜਾ ਉਤਸ਼ਾਹ ਵਿੱਚ ਹੈ, ਮਨ ਬੜਾ ਖੁਸ਼ੀ ਵਿੱਚ ਹੈ। ਜ਼ਰਾ ਸੋਚੋ, ਜਿੱਥੇ ਝਿਜਕ ਕੋਈ ਨਾ ਹੋਵੇ, ਕਨਫਿਊਜ਼ਨ ਕੋਈ ਨਾ ਹੋਵੇ, ਕਿਸੇ ਦਾ ਡਰ ਵੀ ਕੋਈ ਨਾ ਹੋਵੇ ਤੇ ਲੋਕ ਲਾਜ ਵੀ ਨਾ ਹੋਵੇ, ਤੇ ਤੁਸੀਂ ਕਿਸੇ ਕਾਰਜ ਵਾਸਤੇ ਕਮਿਟਡ ਹੋ ਜਾਓ, ਕਿੰਨੇ ਭਾਰ ਤੁਹਾਡੇ ਦਿਮਾਗ ਤੋਂ ਲਹਿ ਜਾਂਦੇ ਨੇ। ਤੁਸੀਂ ਬਿਲਕੁਲ ਐਨ ਫ੍ਰੀ ਮਾਈਂਡ ਹੋ ਕੇ, ਬਿਲਕੁਲ ਤੁਹਾਡੇ ਅੰਦਰ ਜਿੰਨੀ ਐਨਰਜੀ ਇਹਨਾਂ ਚੀਜ਼ਾਂ 'ਚ ਵੰਡੀ ਜਾਣੀ ਸੀ ਉਹ ਇਕੱਠੀ ਹੋ ਗਈ। ਵੀ ਲੋਕ ਲੋਕ ਹੀ ਕਹਿਣਗੇ, ਲੋਕ ਲਾਜ ਹੋ ਗਈ, ਝਿਜਕ ਹੋ ਗਈ, ਪਤਾ ਨਹੀਂ ਕੰਮ ਹੋਏਗਾ ਕਿ ਨਹੀਂ ਹੋਏਗਾ, ਡਰ ਹੋ ਗਿਆ, ਕਨਫਿਊਜ਼ਨ ਹੋ ਗਈ ਵੀ ਕਰਾਂ ਕਿ ਨਾ ਕਰਾਂ। ਕਿੰਨੀਆਂ ਚੀਜ਼ਾਂ ਬੰਦੇ ਨੂੰ ਘੇਰਦੀਆਂ ਨੇ ਜਦੋਂ ਕਿਸੇ ਮੰਨ ਲਓ ਕੋਈ ਕਾਰਜ ਆਪਾਂ ਜੀਵਨ 'ਚ ਚੰਗਾ ਕਰਨਾ ਹੋਵੇ ਤਾਂ ਕਿੰਨੀਆਂ ਚੀਜ਼ਾਂ ਸਾਡੇ ਆਲੇ ਦੁਆਲੇ ਹੁੰਦੀਆਂ ਨੇ। ਜਿੰਨੀ ਐਨਰਜੀ ਸਾਡੀ ਉਸ ਕੰਮ ਤੇ ਲੱਗਣੀ, ਉਹ ਕਿੰਨੇ ਹਿੱਸਿਆਂ 'ਚ ਵੰਡੀ ਜਾਂਦੀ ਹੈ। ਤੁਰਨ ਵਾਲੇ ਮਨੁੱਖ ਨੂੰ ਮਾਨੋ ਕਿਸੇ ਨੇ ਜੰਜੀਰਾਂ ਪਾ ਕੇ ਬੰਨ੍ਹ ਦਿੱਤਾ ਹੋਵੇ ਵੀ ਤੂੰ ਨਹੀਂ ਤੁਰ ਸਕਦਾ ਇੱਕ ਪੈਰ ਵੀ। ਬੜੀ ਸੂਰਮਤਾਈ ਹੈ ਜੇ ਬੰਦਾ ਇਹਨਾਂ ਜੰਜੀਰਾਂ ਨੂੰ ਤੋੜ ਕੇ ਤੁਰ ਪਵੇ, ਨਹੀਂ ਤਾਂ ਇਹ ਜੰਜੀਰਾਂ ਇਹੋ ਜਿਹੀਆਂ ਨੇ ਸਦੀਆਂ ਤੋਂ ਬੰਦੇ ਨੂੰ ਪਈਆਂ, ਤੁਰ ਨਹੀਂ ਦਿੰਦੀਆਂ। ਕਰਨ ਕਾਰਜ ਕਰਨ ਦੀ ਤਾਕਤ ਹੁੰਦੀ ਹੈ ਬੰਦੇ 'ਚ, ਪਰ ਆਹ ਚੀਜ਼ਾਂ ਨਹੀਂ ਉਹਨੂੰ ਕਰਨ ਦਿੰਦੀਆਂ। ਲੋਕ ਲਾਜ ਨਹੀਂ ਕਰਨ ਦਿੰਦੀ, ਕਨਫਿਊਜ਼ਨ ਨਹੀਂ ਕਰਨ ਦਿੰਦੀ, ਡਰ ਹੈ, ਕਿੰਨਾ ਕੁਝ ਆ ਬੰਦੇ ਨੂੰ ਪਛਾਣ ਨੂੰ ਖਿੱਚਦਾ। ਕਬੀਰ ਜੀ ਕਹਿੰਦੇ ਜਿਹਦੇ ਜਿਹਦੀ ਜਾਨ ਇਹਨਾਂ ਸਾਰੀਆਂ ਚੀਜ਼ਾਂ ਨੇ ਛੱਡ ਦਿੱਤੀ ਹੈ, ਜਰਾ ਸੋਚੋ ਉਹਦੀ ਜਾਨ ਸੌਖੀ ਕਿੰਨੀ ਹੈ। ਉਹਦਾ ਮਨ ਜਿਹੜਾ ਹੈ ਉਹ ਕਿਵੇਂ ਆਜ਼ਾਦ ਪੰਛੀ ਵਰਗਾ ਹੈ, ਉਹਦੀ ਸੁਰਤ ਤੋਂ ਭਾਰ ਕਿੰਨਾ ਲਹਿ ਗਿਆ ਹੈ। ਕਬੀਰ ਜੀ ਕਹਿੰਦੇ ਇਹ ਆਨੰਦ ਬਣਿਆ ਹੋਇਆ ਮੇਰੇ ਮਨ ਅੰਦਰ, ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਮਨ ਨੂੰ ਇਹ ਇਹ ਜਿਹੜੀ ਅਵਸਥਾ ਬੜੀ ਚੰਗੀ ਲੱਗ ਰਹੀ ਹੈ ਤੇ ਹੁਣ ਮੈਂ ਕਮਿਟਮੈਂਟ ਕਰ ਲਈ ਵੀ ਰੱਬ ਦੇ ਰਾਹ ਤੇ ਤੁਰਨਾ ਹੈ, ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ। ਹੁਣ ਤਾਂ ਸਤੀ ਹੋਣ ਵਾਲੀ ਔਰਤ ਵਾਂਗੂ ਮੈਂ ਤਾਂ ਸੰਧੌਰਾ ਜਾਨੀ ਕਮਿਟਮੈਂਟ ਕਰ ਲਈ ਵੀ ਹੁਣ ਤਾਂ ਪਿਛਾਂਹ ਨਹੀਂ ਮੁੜਨਾ। ਇਹਨੂੰ ਕਬੀਰ ਜੀ ਨੇ ਇੱਕ ਹੋਰ ਸ਼ਬਦ ਵਿੱਚ ਕਿਹਾ, ਡਗਮਗ ਛਾੜ ਰੇ ਮਨ ਬਉਰਾ, ਅਬ ਤਉ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸੰਧੌਰਾ। ਕਹਿੰਦੇ ਨੇ ਮਨਾ ਹੁਣ ਕਬੀਰ ਡਗਮਗ ਕਿਆ ਕਰੈ ਕਹਾਂ ਡੁਲਾਵੇਂ ਜੀਓ। ਜੱਕੋ ਤੱਕੇ ਛੱਡ ਹੁਣ, ਕਨਫਿਊਜ਼ਨ ਦਾ ਸਮਾਂ ਨਹੀਂ, ਸਾਰੀ ਜ਼ਿੰਦਗੀ ਕਨਫਿਊਜ਼ਨ 'ਚ ਹੀ ਲੰਘ ਜਾਂਦੀ ਹੈ।
ਸਾਰੀ ਜ਼ਿੰਦਗੀ ਉਲਝਦਿਆਂ ਹੀ ਤੇ ਗੁਜ਼ਰ ਜਾਂਦੀ ਹੈ। ਉਲਝਣ ਛੱਡ ਹੁਣ, ਇਹਦਾ ਵਕਤ ਨਹੀਂ ਹੈ। ਕਿੰਨਾ ਕੁ ਚਿਰ ਇਹਨੂੰ ਪਾਲਦਾ ਰਹੇਗਾ, ਕਿੰਨਾ ਕੁ ਚਿਰ ਇਹਦਾ ਭਾਰ ਚੁੱਕਦਾ ਰਹੇਗਾ। ਕਬੀਰ ਜੀ ਕਹਿੰਦੇ ਮਰਨੇ ਤੇ ਕਿਆ ਡਰਪਨਾ, ਹੁਣ ਮੈਨੂੰ ਮਰਨ ਤੋਂ ਡਰ ਨਹੀਂ। ਕਿਹੜੇ ਮਰਨ ਤੋਂ? ਵਾਸ਼ਨਾ ਵੱਲੋਂ ਮੁਕਤ ਹੋਣ ਤੋਂ। ਹਰ ਬੰਦਾ ਹੰਕਾਰ ਪਾਲਣਾ ਚਾਹੁੰਦਾ, ਮੈਂ ਨਹੀਂ ਪਾਲਣਾ ਚਾਹੁੰਦਾ। ਦੁਨੀਆ ਲੱਭ ਤੇ ਤ੍ਰਿਸ਼ਨਾ 'ਚ ਜੀਣਾ ਚਾਹੁੰਦੀ ਹੈ। ਕਬੀਰ ਜੀ ਕਹਿੰਦੇ ਮੈਂ ਹੁਣ ਇਹਦੇ 'ਚ ਨਹੀਂ ਜੀਣਾ ਚਾਹੁੰਦਾ। ਇਸ ਪਾਸੇ ਤੋਂ ਉਪਰਾਮ ਹੋਣਾ ਹੀ ਮਰਨਾ ਹੈ, ਵਾਸ਼ਨਾ ਤੋਂ ਮੁਕਤੀ। ਅਗਲੇਰੇ ਬਚਨ ਵਿੱਚ ਕਹਿੰਦੇ ਨੇ, ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ, ਅਵਗੁਣ ਆਰੈ ਮਾਨਸੈ ਭਲੋ ਨਾ ਕਹੈ ਹੈ ਕੋਈ। ਗੰਨਾ ਗੰਢਾਂ, ਰਸ ਦੀਆਂ ਗੰਢਾਂ, ਭਾਵ ਗੰਨੇ ਤੋਂ ਹੈ, ਕਮਾਦ ਤੋਂ। ਕਬੀਰ ਜੀ ਨੇ ਰਸ ਦੀਆਂ ਗੰਢਾਂ ਸ਼ਬਦ ਵਰਤਿਆ ਤੇ ਫਰੀਦ ਸਾਹਿਬ ਨੇ ਕਮਾਦ ਸ਼ਬਦ ਵਰਤਿਆ। ਕਮਾਦੈ ਅਰ ਕਾਗਦੈ ਕੁੰਨੇ ਕੋਇਲਿਆਂ, ਉਹਨਾਂ ਨੇ ਕਮਾਦ ਸ਼ਬਦ ਵਰਤਿਆ। ਕਬੀਰ ਜੀ ਮਹਾਰਾਜ ਕਹਿੰਦੇ ਨੇ ਰਸ ਦੀਆਂ ਗੰਢਾਂ, ਗੰਨੇ ਦੇ ਵਿੱਚੋਂ ਜੇ ਤੁਸੀਂ ਮਿਠਾਸ ਰਸ ਕੱਢਣਾ ਹੋਵੇ ਤੇ ਉਹਨੂੰ ਤੁਸੀਂ ਸਭ ਤੋਂ ਪਹਿਲਾਂ ਵੇਲਣੇ 'ਚ ਪੀੜਦੇ ਹੋ। ਜਿੰਨਾ ਚਿਰ ਉਹਨੂੰ ਪੀੜਿਆ ਨਾ ਜਾਏ ਉਹਦੇ ਕੋਲੋਂ ਰਸ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਉਹਨੂੰ ਵੇਲਣੇ 'ਚ ਪੀੜੇ ਬਿਨਾਂ ਉਹਦੇ 'ਚੋਂ ਰਸ ਨਹੀਂ ਨਿਕਲਦਾ। ਉਹਨੂੰ ਇਹ ਦੁੱਖ ਸਹਿਣਾ ਹੀ ਪੈਂਦਾ ਰਸ ਦੇਣ ਵਾਸਤੇ, ਮਿਠਾਸ ਦੇਣ ਵਾਸਤੇ ਉਹਨੂੰ ਵੇਲਣੇ ਦੇ ਵਿੱਚੋਂ ਗੁਜ਼ਰਨਾ ਪੈਂਦਾ। ਭਾਵ ਤਕਲੀਫ ਜਰ ਕੇ ਹੀ ਉਹ ਮਿਠਾਸ ਦੇ ਸਕਦਾ। ਤਕਲੀਫ ਜਰੇ ਬਿਨਾਂ ਮਿਠਾਸ ਨਹੀਂ ਦੇਵੇਗਾ। ਕਬੀਰ ਜੀ ਮਹਾਰਾਜ ਕਹਿੰਦੇ ਨੇ ਜਿਸ ਤਰ੍ਹਾਂ ਗੰਨੇ ਨੂੰ ਪੀੜ ਕੇ ਉਹਦੇ ਚੋਂ ਰਸ ਕੱਢਿਆ ਜਾਂਦਾ ਹੈ, ਤਕਲੀਫ ਤੋਂ ਬਾਅਦ ਉਹਦੇ ਚੋਂ ਮਿਠਾਸ ਮਿਲਦੀ ਹੈ, ਇਸੇ ਤਰ੍ਹਾਂ ਭਾਈ ਘਾਲਣਾ ਤੋਂ ਬਿਨਾਂ ਗੁਣ ਨਹੀਂ ਕਮਾਇਆ ਜਾ ਸਕਦਾ। ਗੁਣ ਕੋ ਮਰੀਐ ਰੋਏ, ਗੁਣ ਵਾਸਤੇ ਮਰਨਾ ਪੈਂਦਾ, ਗੁਣ ਲੈਣ ਵਾਸਤੇ ਸਮਰਪਣ ਭਾਵ ਰੱਖਣਾ ਪੈਂਦਾ, ਹਉ ਛੱਡਣੀ ਪੈਂਦੀ ਹੈ। ਹਉ ਦਾ ਤਿਆਗ ਕੀਤੇ ਬਿਨਾਂ, ਆਪਾ ਭਾਵ ਮਾਰੇ ਬਿਨਾਂ, ਆਪਣੇ ਵਜੂਦ ਨੂੰ ਨੀਵਾਂ ਕੀਤੇ ਬਿਨਾਂ, ਸਮਰਪਣ ਰੱਖੇ ਬਿਨਾਂ ਤੁਸੀਂ ਗੁਣ ਨਹੀਂ ਕਮਾ ਸਕਦੇ। ਮਹਾਤਮਾ ਬੁੱਧ ਨੇ ਆਪਣੇ ਪਿਤਾ ਨੂੰ ਕਿਹਾ ਸੀ, ਤੁਸੀਂ ਮੇਰੇ ਕੋਲੋਂ ਜੇਕਰ ਦੀਖਿਆ ਲੈਣੀ ਲੋਚਦੇ ਹੋ ਤਾਂ ਫਿਰ ਕਦੇ ਆਉਣਾ। ਉਹਨਾਂ ਕਿਹਾ ਹੁਣ ਕਿਉਂ ਨਹੀਂ? ਉਹਨਾਂ ਕਿਹਾ ਹੁਣ ਤੁਸੀਂ ਪਿਤਾ ਬਣ ਕੇ ਆਏ ਹੋ, ਰਾਜੇ ਬਣ ਕੇ ਆਏ ਹੋ। ਕੋਈ ਪਰਜਾ ਆਪਣੇ ਰਾਜੇ ਨੂੰ ਆਦੇਸ਼ ਨਹੀਂ ਦੇ ਸਕਦੀ ਤੇ ਕੋਈ ਪੁੱਤਰ ਆਪਣੇ ਪਿਓ ਨੂੰ ਚੇਲਾ ਨਹੀਂ ਬਣਾ ਸਕਦਾ। ਸਧਾਰਨ ਸੰਗੀ ਸਤ ਸੰਗੀ ਬਣ ਕੇ ਆਉਣਾ, ਜਿਸ ਦਿਨ ਧਰਮ ਦੀ ਦੀਖਿਆ ਲੈਣ ਆਉਣਾ ਹੋਇਆ ਉਸ ਦਿਨ ਪਿਤਾ ਵਾਲਾ ਭਾਰ ਵੀ ਲਾਹ ਕੇ ਆਉਣਾ ਤੇ ਰਾਜੇ ਵਾਲਾ ਰੁਤਬਾ ਵੀ ਛੱਡ ਕੇ ਆਉਣਾ।
ਤੁਸੀਂ ਹੋਵੋਗੇ ਸਤਸੰਗੀ, ਮੈਂ ਦਿਆਂਗਾ ਉਪਦੇਸ਼, ਤੁਸੀਂ ਉਹਨੂੰ ਮੰਨਿਓ ਤੇ ਕਮਾਇਓ, ਤੁਸੀਂ ਵੀ ਉਸ ਅਵਸਥਾ ਨੂੰ ਪਹੁੰਚੋਗੇ ਜਿੱਥੇ ਮੈਂ ਪਹੁੰਚਿਆ। ਔਰ ਉਦਾਹਰਣ ਇਹ ਦਿੱਤੀ, ਨਦੀ ਕਦੇ ਵੀ ਉਛਲ ਕੇ ਬੁੱਲਾਂ ਤੱਕ ਨਹੀਂ ਆਉਂਦੀ, ਤੁਹਾਨੂੰ ਨੀਵੇਂ ਹੋ ਕੇ ਨਦੀ ਚੋਂ ਪਾਣੀ ਪੀਣਾ ਪੈਂਦਾ। ਨਿਰਮਾਣਤਾ ਤੋਂ ਬਿਨਾਂ ਗੁਣ ਨਹੀਂ ਕਮਾਇਆ ਜਾ ਸਕਦਾ। ਗੁਣ ਕੋ ਮਰੀਐ ਰੋਏ। ਰੱਬੀ ਗੁਣ, ਪਰਮੇਸ਼ਰ ਦੀ ਸਿਫਤ, ਉੱਚੀ ਆਤਮਿਕ ਅਵਸਥਾ ਹਉ ਦਾ ਤਿਆਗ ਕੀਤੇ ਬਿਨਾਂ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਜਿਵੇਂ ਗੰਨੇ ਨੂੰ ਪੀੜੇ ਬਿਨਾਂ ਉਹਦੇ ਚੋਂ ਰਸ ਨਹੀਂ ਕੱਢਿਆ ਜਾਂਦਾ। ਆਖਦੇ ਨੇ, ਅਵਗੁਣਿਆਰੇ ਮਾਨਸੈ ਭਲੋ ਨਾ ਕਹੈ ਹੈ ਕੋਈ। ਜਿਹੜਾ ਔਗਣਾਂ 'ਚ ਗਰਸਿਆ, ਵਾਸ਼ਨਾ 'ਚ ਗਰਸਿਆ, ਹਉ 'ਚ ਗਰਸਿਆ, ਉਹਨੂੰ ਕੋਈ ਸੰਸਾਰ ਦਾ ਮਨੁੱਖ ਚੰਗਾ ਨਹੀਂ ਕਹਿੰਦਾ। ਉਹਨੂੰ ਆਪਣਾ ਆਪ ਵੀ ਭਾਰੀ ਲੱਗਦਾ ਹੈ, ਦੁਖਿਆਰਾ ਲੱਗਦਾ ਹੈ, ਤੇ ਦੂਜੇ ਨੂੰ ਤਾਂ ਉਹਨੇ ਪਸੰਦ ਹੀ ਕੀ ਆਉਣਾ ਹੈ। ਨੇਕ ਅਮਲ ਕਰਨ ਵਾਲਾ ਹੀ ਸਤਿਕਾਰ ਦਾ ਅਸਲ ਪਾਤਰ ਹੈ। ਔਗਣ ਕਮਾਉਣ ਵਾਲਾ ਤਾਂ ਆਪਣੇ ਆਪ ਲਈ ਵੀ ਜੰਜਾਲ ਬਣ ਜਾਂਦਾ, ਦੂਜੇ ਲਈ ਵੀ ਜੰਜਾਲ ਬਣ ਜਾਂਦਾ। ਉਹ ਭਲਾਈ ਨਹੀਂ ਖੱਟਦਾ, ਨਾ ਹੀ ਉਹਨੂੰ ਕੋਈ ਭਲਾ ਕਹਿੰਦਾ। ਇਸ ਵਾਸਤੇ ਗੁਣ ਕੋ ਮਰੀਐ ਰੋਏ। ਗੁਣ ਖਾਤਰ, ਚੰਗਿਆਈ ਖਾਤਰ, ਦੀਨ ਖਾਤਰ, ਧਰਮ ਖਾਤਰ, ਅਸੂਲ ਪ੍ਰਸਤੀ ਖਾਤਰ ਆਪਾ ਭਾਵ ਤਿਆਗੀਏ, ਹਉ ਦਾ ਤਿਆਗ ਕਰੀਏ, ਸਮਰਪਣ ਹੋਈਏ। ਸਮਰਪਣ ਭਾਵ ਵਿੱਚੋਂ ਹੀ ਪ੍ਰਭੂ ਦੇ ਗੁਣਾਂ ਦੀ ਦਾਤ ਜੀਵ ਦੇ ਹਿੱਸੇ ਵਿੱਚ ਆਉਂਦੀ ਹੈ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।